ਨੇ ਬਾਲਿਆ ਵੀ ਇੱਥੇ, ਇਹ ਆਮ ਪਾਰਟੀ ਬਣੀ ਹੈ ਜਦੋਂ ਤੋਂ ਮੇਰੀ ਧੱਕੇਸ਼ਾਹੀ ਨਾਲ ਉਹ ਆਂਹਦਾ ਤੂੰ ਵੋਟ ਉਧਰ ਪਾਈ ਹੈ, ਤੂੰ ਉਧਰ ਜਾ, ਉਧਰ ਕਿੱਧਰ ਜਾ, ਮੈਂ ਸਾਰਾ ਪਿੰਡ ਸਾਹਮਣਾ।
25 ਸਾਲ ਦਾ ਸਾਡੇ ਕੋਲ ਰਹਿ ਰਿਹਾ, 25 ਸਾਲ ਦਾ ਰਹਿ ਰਿਹਾ, ਪੰਚਾਇਤ ਨੇ ਰੱਖਿਆ ਸੀ ਉਦੋਂ, ਮੈਂ ਮੈਂਬਰ ਪੰਚਾਇਤ ਸੀ, ਇਹ ਨਾਲ ਮਤਾ ਪਾ ਕੇ ਦਿੱਤਾ ਨਾ, ਸਭ ਕੁਝ ਰੱਖਿਆ, ਇਹਨੂੰ ਰੱਖਿਆ ਵਾ। ਉਦੋਂ ਬਾਅਦ ਇਹ ਹੁਣ ਗਰੀਬ ਬੰਦਾ
ਇਸ ਵੇਲੇ ਸਾਨੂੰ ਤਾਂ ਕੋਈ ਆਪਣਾ ਦਿਸਦਾ ਨਹੀਂ ਗਾ, ਤੁਹਾਡੇ ਮੁਤਾਬਕ ਤੁਹਾਨੂੰ ਲੱਗਦਾ ਵਿਸ਼ਵਕਰਮਾ ਹੋ ਸਕਦਾ ਹੋਵੇ ਵੀ, ਪਰ ਸਾਡੀਆਂ ਨਜ਼ਰਾਂ ਵਿੱਚ ਕੋਈ ਆਪਣਾ ਇਹੋ ਜਿਹਾ ਗੱਲ।
ਤੇ ਦਵੋ ਉਹਨੂੰ ਰਹਿਣ ਵਾਸਤੇ। ਤੇ ਇਹ ਅਲਾਟਮੈਂਟ ਪਹਿਲਾਂ ਜਗ੍ਹਾ ਹੋ ਚੁੱਕੀ ਆ, ਪਰ ਇਸੇ ਸਰਪੰਚ ਦੇ ਟਾਈਮ ਤੇ ਇਹ ਰਾਮਗੜ੍ਹੀਆ ਪਰਿਵਾਰ ਨੂੰ ਧਰਮਸ਼ਾਲਾ ਮਤਲਬ ਬਣਾਉਣ ਦਿੱਤਾ ਗਿਆ ਵੀ ਰਾਮਗੜ੍ਹੀਆਂ ਦੀ ਧਰਮਸ਼ਾਲਾ ਬਣਾ ਦਿਓ। ਸਾਡੇ ਡੱਲਾ ਕਲਾਂ ਡੱਲੇ ਵੋਟ ਦੀ ਪਈ ਹੈ, ਇਹਦੀ ਵਾਈਫ ਦੀ ਵੋਟ ਦੀ ਵੋਟ ਰਾਮਗੜ੍ਹੀਆਂ ਦਾ। ਉਹਨਾਂ ਦੀ ਇਹ ਤੇ ਬਣਦੀ ਕਾਰਵਾਈ ਪਹਿਲਾਂ ਕੀਤੀ ਜਾਵੇ, ਅਨਲੀਗਲ ਰਹਿ ਰਿਹਾ ਜਿਹੜਾ ਰਖਾ ਰਿਹਾ ਉਹ ਤੇ ਵੀ ਕੀਤੀ ਜਾਵੇ ਤੇ ਇਹ ਰਾਮਗੜ੍ਹੀਆ ਪਰਿਵਾਰ ਦਾ ਧਰਮਸ਼ਾਲਾ
ਡੱਲਾ ਕਲਾਂ ਚ ਦਿੱਤੀ ਆ। ਉਹ ਜਗ੍ਹਾ ਜਿਹੜੀ 16 ਮਰਲੇ ਆ, ਉਹ ਵਿਸ਼ਵਕਰਮਾ ਦੇ ਰਾਮਗੜ੍ਹੀਆਂ ਵਾਸਤੇ ਸਾਰੀ ਜਗ੍ਹਾ ਸੀ ਜੀ। ਉਹਨੂੰ ਬਿਠਾ ਲਿਆ ਗਿਆ ਤੇ ਧੱਕੇਸ਼ਾਹੀ ਨਾਲ ਮਤਲਬ ਤੇ ਕੰਮ ਸਾਡਾ ਬੰਦ ਕਰਤਾ। ਜੋ ਅਸੀਂ ਜਿੰਨਾ ਚਿਰ ਅਸੀਂ ਕੰਮ ਕੀਤਾ, ਬੜਾ ਵਧੀਆ ਲੰਗਰ ਵੀ ਲੱਗਦੇ ਰਹੇ ਆ।
ਬੋਲਾ।
ਹਾਂ, ਕੀ ਕਹਿਣਾ ਚਾਹੁੰਦਾ?
ਯਹੀ ਕਹਿਣਾ ਚਾਹੁੰਦਾ ਕਿ ਮੈਂ ਕਿੰਨੇ ਸਾਲ ਸੇ, 20-25 ਸਾਲ ਸੇ ਇੱਧਰ ਸੇਵਾ ਕਰਦਾ ਤੇ ਇਹ ਧੱਕੇਸ਼ਾਹੀ ਨਾਲ ਮੈਨੂੰ ਕੱਢਣ ਦੇ ਫਿਰ। ਮੈਨੂੰ ਪੁਰਾਣੀ ਪੰਚਾਇਤ ਨੇ ਬਾਲਿਆ ਵੀ ਇੱਥੇ, ਇਹ ਆਮ ਪਾਰਟੀ ਬਣੀ ਹੈ ਜਦੋਂ ਤੋਂ ਮੇਰੀ ਧੱਕੇਸ਼ਾਹੀ ਨਾਲ ਮੈਨੂੰ ਕੱਢਦੇ ਫਿਰਦੇ।
ਕੌਣ, ਨਾਂ ਕੀ ਉਹਨਾਂ ਦਾ?
ਬਿੱਟੂ ਤੇ ਇੱਕ ਜਸਪਾਲ ਚੱਕੀ ਵਾਲਾ, ਬਿੱਟੂ ਸਰਪੰਚ, ਜਸਪਾਲ ਚੱਕੀ ਵਾਲਾ।
ਨਹੀਂ ਤਾਂ ਤੈਨੂੰ
ਪਿਆ ਸੀ ਅੰਦਰ, ਤੈਨੇ ਸਿਰ ਤੇ ਕਹੀ ਮਾਰਨੀ ਹੈ ਮੈਂ। ਉਹ ਆਂਦੀ ਕਿ ਤੂੰ ਮਾਰ, ਮੈਨੂੰ ਲੈ ਗਈ ਉਸ ਦਿਨ ਪੁਲਿਸ ਫੜ ਕੇ, ਮੈਂ ਹੈ ਨਹੀਂ ਥਾ ਘਰ।
ਠੀਕ ਹੈ।
ਹਾਂਜੀ।
ਹੋਰ ਕੋਈ ਸਾਈਨ ਵੀ ਕਰਵਾਏ ਤੇਰੇ ਤੋਂ?
ਸਾਈਨ ਮੇਰੇ ਕੋਲ ਉਧਰ ਕਰਵਾਏ ਧੱਕੇ ਨਾਲ, ਸਾਈਨ ਤਾਂ ਨਹੀਂ, ਅੰਗੂਠਾ ਹੀ ਲਵਾਇਆ ਸੀ ਦੋਵਾਂ। ਕੀ ਪਤਾ ਕੀ ਕਾਰਨ ਹੈ ਉਹਨਾਂ ਦਾ। ਜ਼ਬਰਦਸਤੀ ਹੈ ਔਰ ਕੀ ਹੈ, ਉਹਨਾਂ ਦੀ ਸਰਪੰਚੀ ਆ ਗਈ ਉਸਕੋ। ਉਹ ਆਂਹਦਾ ਤੂੰ ਵੋਟ ਉਧਰ ਪਾਈ ਹੈ, ਤੂੰ ਉਧਰ ਜਾ, ਉਧਰ ਕਿੱਧਰ ਜਾ, ਮੈਂ ਸਾਰਾ ਪਿੰਡ ਸਾਹਮਣਾ ਹੈ ਮੇਰਾ, ਮੈਂ ਸਾਰੀ ਦੀ ਸਫਾਈ ਕਰੂੰਗਾ।
ਮੰਗ ਕੀ ਤੇਰੀ?
ਮੰਗ ਇਹ, ਮੈਨੂੰ ਜਾਂ ਤਾਂ ਫਿਰ ਇੱਥੇ ਰਹਿਣ ਦਿਓ, ਨਹੀਂ ਤਾਂ ਮੈਨੂੰ ਕਿਸੇ ਸਰਕਾਰੀ ਥਾਂ ਦੋ ਕਮਰੇ ਪਾ ਕੇ ਦੇ ਦਿਓ ਮੈਨੂੰ। ਬਸ ਮੈਂ ਆਹ ਥਾਂ ਛੱਡ ਦੇਣਾ।
ਬੱਚੇ ਤੇਰੇ ਕਿੱਡੇ ਕਿੱਡੇ ਆ?
ਬੱਚੇ ਮੇਰੇ ਆ ਤਿੰਨ। ਜਵਾਨਾਂ ਹੈ, ਕੁੜੀਆਂ ਮੇਰੀ ਜਵਾਨ ਹੋ ਗਈਆਂ।
ਇਹਨਾਂ ਕੁੜੀਆਂ ਨੂੰ ਕਿੱਥੇ ਲੈ ਕੇ ਜਾਏਂਗਾ?
ਹਾਂ ਜੀ, ਮੈਂ ਕਿੱਥੇ ਲੈ ਕੇ ਜਾਵਾਂ ਕੁੜੀਆਂ ਨੂੰ?
ਮੌਜੂਦਾ ਸਰਪੰਚ ਤੇ ਬਣਿਆ, ਦੇਖੋ ਜੀ, ਨਾਲ ਇਸੇ ਪਿੰਡ 'ਚ ਵੋਟ ਪਾਈ ਆ, ਇਹਨਾਂ ਸਰਾਸਰ ਧੱਕਾ ਕੀਤਾ। ਪਹਿਲਾਂ ਮੇਰੇ ਨਾਲ ਧੱਕਾ ਕੀਤਾ, ਇਹਨਾਂ ਮੇਰੇ ਕਾਗਜ਼ ਰੱਦ ਕਰਾਏ ਆ। ਸਰਪੰਚ ਦੀ ਵੋਟ ਤੇ ਪੈਣ ਦਿੱਤੀ ਨਹੀਂ ਸਰਕਾਰ ਇਹਨੇ। ਸਾਡੇ ਪਿੰਡ ਦੀਆਂ ਪੰਜ ਪੰਚਾਇਤਾਂ ਵਾ, ਜਿੱਥੋਂ ਤਿੰਨਾਂ ਨੂੰ ਵੀ ਸਾਨੂੰ ਮਤਲਬ ਕਲੀਅਰ ਕਰ ਦਿੱਤਾ ਵੀ ਇਹਨਾਂ ਨੇ ਵੋਟਾਂ ਨਹੀਂ ਪੈਣ ਦਿੱਤੀਆਂ। ਦੂਜੇ ਨੰਬਰ ਤੇ 25 ਸਾਲ ਦਾ ਸਾਡੇ ਕੋਲ ਰਹਿ ਰਿਹਾ, 25 ਸਾਲ ਦਾ ਰਿਹਾ ਰਿਹਾ, ਪੰਚਾਇਤ ਨੇ ਰੱਖਿਆ ਸੀ, ਉਦੋਂ ਮੈਂ ਮੈਂਬਰ ਪੰਚਾਇਤ ਸੀ, ਇਹ ਨਾਲ ਮਤਾ ਪਾ ਕੇ ਦਿੱਤਾ ਨਾ ਸਭ ਕੁਝ ਰੱਖਿਆ, ਇਹਨੂੰ ਰੱਖਿਆ ਵਾ। ਉਦੋਂ ਬਾਅਦ ਇਹ ਹੁਣ ਗਰੀਬ ਬੰਦਾ ਵੀ ਕਿੱਥੇ ਜਾਵੇਗਾ? ਪਰ ਤਿੰਨ, ਦੋ ਦੀਆਂ ਬੇਟੀਆਂ, ਇੱਕ ਇਹਦਾ ਬੇਟਾ ਵਾ, ਬੇਟੀਆਂ ਵੀ ਵਿਆਹੁਣ ਵਾਲੀਆਂ ਨੇ। ਜੇ ਇਹਨਾਂ ਨੂੰ ਕੁਝ ਲਿਖਤੀ ਰੂਪ ਹੈਗਾ ਵਾ, ਬੀਡੀਓ ਸਾਹਿਬ ਨੂੰ ਦਿੱਤਾ ਵਾ ਤੇ ਦੱਸਣ, ਇਹਨੂੰ ਖਾਲੀ ਕਰ ਦੇਣ। ਜੇ ਨਹੀਂ ਹੈਗਾ ਤੇ ਇਹਨੂੰ ਕਿਤੇ 5 ਮਰਲੇ, 2 ਮਰਲੇ ਜਗ੍ਹਾ ਦੇ ਦੇਣ, ਕਿਤੇ ਦੂਜੀ ਥਾਂ ਤੇ ਕਨੈਕਟ ਕਰ ਦੇਣ। ਤੇ ਇਨਸਾਫ ਮਿਲਣਾ ਚਾਹੀਦਾ, ਹਰ ਇੱਕ ਬੰਦੇ ਨੂੰ ਇਨਸਾਫ ਮਿਲਣਾ ਚਾਹੀਦਾ ਵਾ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ, ਸਰਕਾਰਾਂ ਦੀ ਤਾਂ ਕੋਈ ਗੱਲ ਹੀ ਨਹੀਂ ਹੁੰਦੀ। ਜੇ ਪਿੰਡ ਦਾ ਤੂੰ ਸਰਪੰਚ ਬਣਿਆ, ਕੰਮ ਚੰਗਾ ਕਰ, ਵਧੀਆ ਕੰਮ ਕਰਕੇ ਦੱਸ ਲੋਕਾਂ ਨੂੰ। ਚਲੋ ਹਾਂ, ਅਸੀਂ ਵੀ ਕੀਤੇ ਆ, ਤੂੰ ਵੀ ਕਰਕੇ ਦੱਸ ਵੀ ਮੈਂ ਆਹ ਕੀਤਾ ਵਾ, 25 ਸਾਲ ਆਪਾਂ ਵੀ ਰਹੇ ਆ, ਤੂੰ ਵੀ ਕਰਕੇ ਦੱਸ।
ਮੇਰਾ ਨਾਮ ਜੀ ਆਪਣਾ ਯੁੱਧਵੀਰ ਸਿੰਘ ਹੈ। ਹਾਂਜੀ। ਮੈਂ ਪਿੰਡ ਡੱਲੇ ਕਲਾਂ ਦਾ ਪਹਿਲਾਂ ਸਾਬਕਾ ਸਰਪੰਚ ਹਾਂ, ਮੌਜੂਦਾ ਨੰਬਰਦਾਰ ਹਾਂ।
ਹਾਂਜੀ, ਕੀ ਕਾਰਨ ਹੋਇਆ ਅੱਜ ਪੁਲਿਸ ਨੇ ਤਾਲਾ ਲਗਾਇਆ?
ਪੁਲਿਸ ਵਾਲੇ ਆਏ ਸੀ ਤੇ ਜਿਹੜਾ ਬੰਦਾ ਇੱਥੇ ਆਪਣਾ ਮੁੰਡਾ ਰਾਜੂ ਹੈਗਾ, ਬੂਰਾ ਜਿਹਨੂੰ ਕਹਿੰਦੇ ਨੇ, ਸਫਾਈ ਸੇਵਕ, ਉਹ ਨਾ ਆਪਣਾ ਘਰ ਆ, ਨਾ ਉਹਦੀ ਘਰ ਵਾਲੀ ਘਰ ਆ, ਨਾ ਉਹਦੇ ਬੱਚੇ ਘਰ ਨੇ।
ਸਕੂਲੇ ਗਏ ਆ?
ਉਹ ਬੱਚੇ ਸਕੂਲੇ ਗਏ ਤੇ ਇਹ ਆਪਣਾ ਕੰਮ ਕਰਨ ਗਿਆ, ਪਿੰਡ ਦੀਆਂ ਨਾਲੀਆਂ ਸਾਫ਼ ਕਰਨ ਗਿਆ। ਮੁਲਾਜ਼ਮਾਂ ਨੇ ਆਣ ਕੇ ਸਾਨੂੰ ਆਖਿਆ ਵੀ ਇਹਦਾ ਸਮਾਨ ਪਹਿਲਾਂ ਬਾਹਰ ਕੱਢਣਾ, ਕੱਢੋ। ਅਸੀਂ ਆਖਿਆ ਵੀ ਅਸੀਂ ਤਾਂ ਕੱਢ ਨਹੀਂ ਸਕਦੇ, ਤੁਸੀਂ ਕੱਢਣਾ ਤਾਂ ਕੱਢੋ। ਉਹਨੇ ਤਾਂ ਕੋਰਟ ਕੇਸ ਕੀਤਾ ਹੋਇਆ। ਉਹ ਕਹਿੰਦੇ ਵੀ ਜਿਹੜਾ ਕੋਰਟ ਕੇਸ ਕੀਤਾ ਜਸਟ ਹਾਲੇ ਇਹ ਆਪਣਾ ਫਾਰਮੈਲਿਟੀ ਐਪਲੀਕੇਸ਼ਨ ਦਿੱਤੀ ਗਈ ਹੈ। ਮੈਂ ਜੋ ਤੁਸੀਂ ਸਮਝਦੇ ਠੀਕ ਆ, ਪਰ ਜੇ ਇਹਨਾਂ ਦੇ ਕੋਲ ਕੋਈ ਆਪਣਾ ਆਰਡਰ ਹੈਗਾ ਵਾ ਇਹਨੂੰ ਖਾਲੀ ਕਰਾਉਣ ਦਾ, ਤੇ ਤੁਸੀਂ ਸਾਨੂੰ ਵਿਖਾਲ ਦਿਓ। ਮੌਕੇ ਉੱਪਰ ਉਹਨਾਂ ਨੇ ਕੋਈ ਆਪਣਾ ਨਾ ਕੋਈ ਕਾਗਜ਼ ਨਹੀਂ ਵਿਖਾਇਆ। ਉਹ ਕਹਿੰਦੇ ਅਸੀਂ ਜਿਹੜਾ ਇਹਦਾ ਮਤਾ ਹੈਗਾ ਪੁਰਾਣਾ, ਉਹ ਕਢਵਾ ਕੇ ਲਿਆਵਾਂਗੇ। ਪੰਚਾਇਤ ਆਪਣਾ ਡੱਲਾ ਦੀ ਜਿਹੜੀ ਹੈਗੀ ਆ, 2 ਇੱਕ ਜਿਹੜੀ ਹੈਗੀ ਆ ਕਨਾਲ ਵਾ, ਉਹ ਆਪਣਾ ਖਾਦ ਵਾਸਤੇ, ਗੜੇ ਹੈਗੇ ਕੂੜਾ ਸੁੱਟਣ ਵਾਸਤੇ। ਹਾਂਜੀ।
ਤੇ ਵਿਸ਼ਵਕਰਮਾ ਜਿਹਾ ਲਿਖਿਆ ਹੋਇਆ, ਉਹਦਾ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਾਰੇ ਇਸ ਵੇਲੇ ਸਾਨੂੰ ਤਾਂ ਕੋਈ ਆਪਣਾ ਦਿਸਦਾ ਨਹੀਂ ਗਾ, ਤੁਹਾਡੇ ਮੁਤਾਬਕ ਤੁਹਾਨੂੰ ਲੱਗਦਾ ਵਿਸ਼ਵਕਰਮਾ ਹੋ ਸਕਦਾ ਹੋਵੇ ਵੀ, ਪਰ ਸਾਡੀਆਂ ਨਜ਼ਰਾਂ ਵਿੱਚ ਤੇ ਕੋਈ ਆਪਣਾ ਇਹੋ ਜਿਹੀ ਗੱਲ
ਇਹ ਬੰਦਾ ਕਿੰਨੇ ਸਾਲਾਂ ਤੋਂ ਇੱਥੇ ਰਹਿ ਰਿਹਾ?
ਇਹ ਤਕਰੀਬਨ ਆਪਣੇ 17-18 ਸਾਲ ਤੋਂ ਇੱਥੇ ਰਹੇ ਆ।
ਤੇ ਪਹਿਲੀ ਪੰਚਾਇਤ ਨੇ ਉਠਾਇਆ ਤੇ ਇਹ ਪੰਚਾਇਤ ਕਿਉਂ ਉਠਾ ਰਹੀ ਹੈ?
ਪਹਿਲੀ ਪੰਚਾਇਤ ਨੇ ਵੀ ਆਪਣਾ ਪਹਿਲਾਂ ਦੂਸਰੀ ਜਗ੍ਹਾ ਬੈਠਾ ਸੀਗਾ, ਉੱਥੇ ਕੁਝ ਆਪਣਾ ਜਿਹੜਾ ਹੈਗਾ ਸੀ ਟੈਂਕੀ ਦਾ ਮਸਲਾ ਸੀਗਾ ਵੀ ਕਮਰਾ ਬਹੁਤ ਛੋਟਾ ਜਿਹਾ, ਨਿੱਕਾ ਜਿਹਾ ਹੈਗਾ ਸੀਗਾ, ਉਹਦੇ ਵਿੱਚ ਕੋਈ ਗੁਜ਼ਾਰਾ ਨਹੀਂ ਸੀ ਹੁੰਦਾ। ਉਹ ਉੱਥੋਂ ਸ਼ਿਫਟ ਹੋ ਕੇ ਤੇ ਆਪਣਾ ਇਹ ਕਹਿੰਦੇ ਸਾਰੇ ਪਿੰਡ ਵਾਲਿਆਂ ਨੇ ਸਲਾਹ ਕੀਤੀ ਹੈ ਵੀ ਇਹਨੂੰ ਇੱਥੇ ਬਿਠਾ ਦਿਓ, ਇੱਥੇ ਜਗ੍ਹਾ ਹੈਗੀ ਆ, ਖਾਲੀ ਪਈ ਆ, ਤੇ ਉਦੋਂ ਬਹਾਲ ਦਿੱਤਾ ਗਿਆ।
ਕੋਈ ਮਤਾ ਪਾਇਆ ਸੀ ਜਾਂ ਉੱਦਾਂ ਹੀ ਬਿਠਾਇਆ ਸੀ?
ਨਹੀਂ, ਟੈਂਪਰੇਰੀ ਬਿਠਾ ਲਿਆ ਜੀ, ਹਾਂਜੀ। ਤੇ ਕੋਈ ਨਾ ਕੋਈ ਇਹਦਾ ਬਦਲਵਾਂ ਪ੍ਰਬੰਧ ਕਰ ਦਿਓ, ਕੋਈ 2 ਮਰਲੇ ਜਗ੍ਹਾ ਦਿਓ ਇਹਨੂੰ, ਤੇ ਉਹਦੇ ਵਿੱਚ ਅਸੀਂ ਸਾਰੇ ਅਸੀਂ ਵੀ ਹੈਲਪ ਕਰਾਂਗੇ। ਇਹਦਾ ਕੋਈ ਇੱਕ ਨਿੱਕਾ ਜਿਹਾ ਕੋਠਾ ਬਣਾ ਦਾਂਗੇ, ਕੋਈ ਨਲਕਾ ਨੁਲਕਾ ਲਾ ਦਾਂਗੇ।
ਕੀ ਵਿਸ਼ਵਾਸਨ ਦਵਾਇਆ ਉਹਨਾਂ ਨੇ ਤੁਹਾਨੂੰ, ਸਰਪੰਚ ਸਾਹਿਬ ਨੇ?
ਉਹਨਾਂ ਸਾਨੂੰ ਹਾਲੇ ਕੋਈ ਵਿਸ਼ਵਾਸ ਨਹੀਂ ਦਵਾਇਆ। ਉਹ ਕਹਿੰਦੇ ਮਤਾ ਲਿਆਵਾਂਗੇ ਤੇ ਆਹ ਜਿਹੜਾ ਹੈਗਾ ਇੱਧਰ ਆ ਤੁਸੀਂ ਵੇਖਦੇ ਜੇ, ਉਹ ਮਤਲਬ ਆਪਣਾ ਇੱਧਰ ਤਾਲਾ ਮਾਰ ਗਿਆ। ਤੇ ਅਸੀਂ ਕਿਹਾ ਵਾ ਵੀ ਉਹਨਾਂ ਦੇ ਬੱਚੇ ਸਕੂਲ ਗਏ, ਉਹਨੇ ਵੀ ਆਣ ਕੇ ਮੁੜ ਕੇ ਦੁਪਹਿਰ ਦਾ ਕੋਈ ਖਾਣਾ ਬਣਾਉਣਾ। ਉਹ ਕਹਿੰਦੇ ਜਦੋਂ ਆਊਗਾ ਤਾਂ ਸਾਨੂੰ ਫੋਨ ਕਰ ਦਿਓ। ਦੇਖੋ, ਸਾਡਾ ਕਰਨ ਤੇ ਇਹ ਆਪਣਾ ਕੋਰਟ ਕਚਹਿਰੀ ਹੈਗਾ, ਉੱਥੇ ਆਲਰੇਡੀ ਇਹਨਾਂ ਬੰਦਿਆਂ ਨੇ ਕੇਸ ਕੀਤਾ ਹੋਇਆ ਵਾ, ਇਹਨਾਂ ਬੰਦਿਆਂ ਨੂੰ ਸਮਨ ਜਾਰੀ ਕੀਤੇ ਹੋਏ ਨੇ, ਇਹ ਬੰਦੇ ਜਾਣਗੇ, ਆਪੇ ਉੱਥੇ ਆਪਣਾ ਪੱਖ ਰੱਖਣਗੇ।
ਆਪਣਾ ਨਾਮ ਪਹਿਲਾਂ ਬੋਲੋ।
ਮੈਂ ਗੁਰਿੰਦਰ ਸਿੰਘ ਜੀ। ਮਸਲਾ ਇਹ ਆ ਵੀ ਉਹ ਪਹਿਲਾਂ ਰਹਿੰਦਾ ਸੀ ਟੈਂਕੀ ਵਾਲੇ ਇੱਧਰ ਚੱਗੂ ਸ਼ਾਹ ਡੱਲੇ ਵਾਲਾ, ਇਹ ਸਾਡਾ ਡੱਲਾ ਕਲਾਂ ਪੈ ਜਾਂਦਾ। ਇਹ ਹੁਣ ਜੋਧੀ ਸਰਪੰਚ ਨੇ ਇੱਥੇ ਬਹਾਲਤਾ, ਉਹ ਕਮਰਾ ਮਤਲਬ ਮਾੜਾ ਸੀ, ਉਹਦੀ ਮਤਲਬ ਹਾਲਤ ਖਰਾਬ ਸੀ। ਇੱਥੇ ਰਹਿ ਰਿਹਾ, ਜੋਧੀ ਨੇ ਬਹਾਲਿਆ ਬੜੀ ਚਿਰ ਦਾ, ਚਲੋ ਬੈਠਾ। ਤੇ ਹੁਣ ਇਹ ਕਹਿੰਦੇ ਆ ਵੀ ਇਹਨੂੰ ਜਗ੍ਹਾ ਅਲਾਟਮੈਂਟ ਕਰਾ ਦਿਓ ਤੇ ਦਿਓ ਇਹਨੂੰ ਰਹਿਣ ਵਾਸਤੇ।
ਤੇ ਇਹ ਅਲਾਟਮੈਂਟ ਪਹਿਲਾਂ ਜਗ੍ਹਾ ਹੋ ਚੁੱਕੀ ਆ, ਭਜਨ ਸਿੰਘ ਸਰਪੰਚ ਦੇ ਟਾਈਮ ਤੇ ਇਹ ਰਾਮਗੜ੍ਹੀਆ ਪਰਿਵਾਰ ਨੂੰ ਧਰਮਸ਼ਾਲਾ ਮਤਲਬ ਬਣਾਉਣ ਦਿੱਤਾ ਗਿਆ ਵੀ ਰਾਮਗੜ੍ਹੀਆਂ ਦੀ ਧਰਮਸ਼ਾਲਾ ਬਣਾ ਦਿਓ ਇੱਥੇ। ਉਹਨਾਂ ਵਲ ਵਲ ਕੇ ਕਮਰਾ ਆਪਣਾ ਪਾਇਆ ਸੀ ਤੇ ਇਹਨੇ ਚਲੋ ਧੱਕੇ ਨਾਲ ਬਹਾਤਾ ਸਰਪੰਚ ਇਹ ਸੀ ਤੇ ਕਾਂਗਰਸ ਦੇ ਟਾਈਮ ਤੇ, ਅਕਾਲੀਆਂ ਟਾਈਮ ਤੇ ਇਹਦਾ ਜ਼ੋਰ ਰਿਹਾ, ਸਰਪੰਚ ਇਹੋ ਰਿਹਾ ਤੇ ਧੱਕੇ ਦਾ ਕੰਮ ਕੀਤਾ ਜੀ ਇਹਨੇ। ਉਹਦੇ ਦੀ ਹੈ ਹੀ ਡੱਲੇ ਜੇ, ਸਾਡੇ ਡੱਲਾ ਕਲਾਂ ਡੱਲੇ ਵੋਟ ਦੀ ਪਈ ਹੈ, ਇਹਦੀ ਵਾਈਫ ਦੀ ਵੋਟ ਦੀ ਵੋਟ ਨਹੀਂ।
ਇਹ ਝੂਠੇ ਕਲੇਮ ਲਾ ਰਿਹਾ?
ਹਾਂਜੀ, ਇਹ ਝੂਠੇ ਲਾ ਰਿਹਾ।
ਅਦਾਲਤ ਦੇ ਵਿੱਚ ਜਾ ਰਿਹਾ।
ਹਾਂਜੀ, ਹਾਂਜੀ।
ਕੀ ਮੰਗ ਹੈ ਤੁਹਾਡੀ?
ਮੰਗ ਸਾਡੀ ਇਹ ਆ ਵੀ ਤਗੜਾ ਪਰਿਵਾਰ ਰਾਮਗੜ੍ਹੀਆਂ ਦਾ, ਉਹਨਾਂ ਦੀ ਇਹ ਤੇ ਬਣਦੀ ਕਾਰਵਾਈ ਪਹਿਲੋਂ ਕੀਤੀ ਜਾਵੇ, ਅਨਲੀਗਲ ਰਹਿ ਰਿਹਾ ਰਖਾ ਰਿਹਾ ਉੱਤੇ ਵੀ ਕੀਤੀ ਜਾਵੇ ਤੇ ਇਹ ਰਾਮਗੜ੍ਹੀਆ ਪਰਿਵਾਰ ਦਾ ਧਰਮਸ਼ਾਲਾ ਬਣਾਈ ਜਾਵੇ। ਉਹ ਆਪਣਾ ਲੰਗਰ ਕਾਫੀ ਟਾਈਮ ਤੋਂ ਲਾਉਂਦੇ ਆ ਤੇ ਗਾਂਹ ਵੀ ਲੰਗਰ ਲਾਉਣ।
ਇਹਦੀ ਕੰਪਲੇਂਟ ਤੁਸੀਂ ਪੁਲਿਸ ਵਿੱਚ ਕੀਤੀ, ਤਾਂ ਪੁਲਿਸ ਆਈ ਹੈ?
ਹਾਂਜੀ, ਕੀਤੀ ਹੈ ਜੀ, ਉਹਨਾਂ ਕੀਤੀ, ਰਾਮਗੜ੍ਹੀਆ ਕੀਤੀ ਹੈ ਜੀ।
ਤਾਂ ਪੁਲਿਸ ਆਈ ਹੈ?
ਹਾਂਜੀ, ਹਾਂਜੀ। ਹਾਂਜੀ।
ਠੀਕ ਹੈ, ਧੰਨਵਾਦ।
ਜਸਪਾਲ ਸਿੰਘ।
ਇਹ ਕਿਹੜਾ ਪਿੰਡ ਹੈ?
ਪਿੰਡ ਡੱਲਾ ਕਲਾਂ।
ਇਹ ਕੀ ਮਸਲਾ ਤੁਹਾਡੀ ਵਿਸ਼ਵਕਰਮਾ ਜਗ੍ਹਾ ਦਾ?
ਮਸਲਾ ਭਾਜੀ, ਆਪਾਂ ਉਹ ਕਾਂਗਰਸ ਦੇ ਟਾਈਮ ਦੇ ਨਾਲ ਜੋ ਸਰਦਾਰ ਭਜਨ ਸਿੰਘ, ਉਹਨਾਂ ਨੇ ਜਗ੍ਹਾ ਸਾਨੂੰ ਆਪਣੇ ਡੱਲਾ ਕਲਾਂ 'ਚ ਦਿੱਤੀ ਆ। ਉਹ ਜਗ੍ਹਾ ਜਿਹੜੀ 16 ਮਰਲੇ ਆ, ਉਹ ਵਿਸ਼ਵਕਰਮਾ ਦੀ ਰਾਮਗੜ੍ਹੀਆਂ ਵਾਸਤੇ ਸਾਰੀ ਜਗ੍ਹਾ ਮਿਲੀ ਆ। ਉਹ ਵਿਸ਼ਵਕਰਮਾ ਵਾਸਤੇ ਉਹਨਾਂ ਨੇ ਸਾਰਿਆਂ ਸਾਡੇ ਜੀ ਭਰਾਵਾਂ ਨੂੰ ਦਿੱਤੀ, ਮਿਸਤਰੀ ਬਰਾਦਰੀ ਨੂੰ। ਜੋ ਉਹਨਾਂ ਨੇ ਬੜਾ ਵਧੀਆ ਸਾਡੇ ਨਾਲ ਸਾਥ ਦੇ ਕੇ, ਭਜਨ ਸਿੰਘ ਨੇ ਸਾਨੂੰ ਜਗ੍ਹਾ ਦੇ ਕੇ ਖੁਸ਼ ਕੀਤਾ। ਉਹਦੇ ਬਾਅਦ ਭਾਜੀ ਅਸੀਂ ਅਖੰਡ ਪਾਠ ਵੀ ਚੱਲਦੇ ਰਹੇ, ਲੰਗਰ ਵੀ ਚੱਲਦੇ ਰਹੇ, ਸਾਰਿਆਂ ਨੇ ਲੰਗਰ ਲਾਏ। ਇਹ ਸਾਰੇ ਬਰਾਦਰੀਆਂ ਆਉਂਦੀ ਰਹੀਆਂ, ਮਿਸਤਰੀ ਬਰਾਦਰੀ, ਹੋਰ ਵੀ ਸਾਰੇ ਰਸੇ ਆਉਂਦੇ ਰਹੇ। ਉਹਨਾਂ ਦੇ ਬਾਅਦ ਅਸੀਂ ਆਪਣਾ 2000 ਵਿੱਚ ਆਪਣੇ ਅਕਾਲੀਆਂ ਦੀ ਸਰਕਾਰ ਆਈ, ਮੁੜ ਕੇ 2000 ਕੁਝ ਟਾਈਮ ਦੇ ਵਿੱਚ ਉਹਨਾਂ ਨੇ ਆਪਣੇ ਸਾਡੇ ਕੋਲ ਧੱਕੇਸ਼ਾਹੀ ਨਾਲ ਚਾਬੀਆਂ ਲੈ ਲਈਆਂ ਗਈਆਂ। ਉਹ ਚਾਬੀਆਂ ਜੋਧਬੀਰ ਸਰਪੰਚ ਨੇ ਸਾਡੀ ਪਾਰਟੀ ਕੋਲ ਲੈ ਕੇ ਤੇ ਵਿਸ਼ਵਕਰਮਾ ਦੇ ਵਿੱਚ ਇੱਕ ਆਹ ਜਿਹੜਾ ਗਲੀਆਂ ਨਾਲੀਆਂ ਸਾਫ਼ ਕਰਨ ਵਾਲਾ, ਉਹਨਾਂ ਨੂੰ ਇੱਕ ਚਾਬੀ ਦੇ ਕੇ ਤੇ ਬਿਠਾ ਲਿਆ ਗਿਆ।
ਇਹ ਕੋਈ ਪ੍ਰਵਾਸੀ ਹੈ ਬੰਦਾ?
ਹਾਂ, ਪ੍ਰਵਾਸੀ ਜੀ। ਜੀ। ਉਹਨੂੰ ਬਿਠਾ ਲਿਆ ਗਿਆ ਤੇ ਧੱਕੇਸ਼ਾਹੀ ਨਾਲ ਮਤਲਬ ਕੰਮ ਸਾਡਾ ਬੰਦ ਕਰਤਾ। ਜੋ ਅਸੀਂ ਜਿੰਨਾ ਚਿਰ ਅਸੀਂ ਕੰਮ ਕੀਤਾ, ਬੜਾ ਵਧੀਆ ਲੰਗਰ ਵੀ ਲੱਗਦੇ ਰਹੇ ਆ ਤੇ ਸਾਡੇ ਨਾਲ ਸਾਰੇ ਸਾਥ ਦਿੰਦੇ ਰਹੇ, ਜੱਟ ਵੀ, ਹੋਰ ਵੀ ਬਰਾਦਰੀਆਂ, ਮਿਸਤਰੀ ਭਾਈ ਦਿੰਦੇ ਰਹੇ ਆ। ਹੁਣ ਅਸੀਂ ਕੀਤਾ ਵੀ ਉਹਨਾਂ ਨੂੰ ਆਪਣੇ ਪ੍ਰਵਾਸੀ ਨੂੰ ਕੱਢਣ ਵਾਸਤੇ ਆਪਾਂ ਉਹਨਾਂ ਨੂੰ ਕਿਹਾ ਵੀ ਇਹ ਜਗ੍ਹਾ ਜਿਹੜੀ ਆ, ਇਹ ਡੱਲੇ ਦੇ ਵਿੱਚ ਉਹਦੀ ਵੋਟ ਬਣੀ ਆ, ਤੇ ਉਹ ਡੱਲੇ ਵਿੱਚ ਆਪਣੀ ਜਾਵੇ ਤੇ ਉਹ ਉੱਥੇ ਆਪਣੀ ਜਗ੍ਹਾ ਤੇ ਰਵੇ। ਅਸੀਂ ਉਹਨੂੰ ਕੋਈ ਗਾਲ ਮੰਦਾ ਨਹੀਂ ਕੀਤਾ। ਉਹਨਾਂ ਸਾਡੇ ਤੇ ਸਗੋਂ ਵਿਰੋਧ ਕਰਕੇ ਤੇ ਸਾਡੇ ਸਾਰਿਆਂ ਤੇ ਕੋਈ ਧੱਕਾਸ਼ਾਹੀ ਕਰਕੇ ਕੋਈ ਕਬਜ਼ਾ ਕਰ ਲਿਆ। ਉਹਨੂੰ ਉਹ ਨਿਕਲਣ ਨਹੀਂ ਦਿੰਦੇ। ਜੋਧਵੀਰ ਸਰਪੰਚ, ਹੋਰ ਵੀ ਉਹਦੇ ਨਾਲ, ਹੋਰ ਆਪਣਾ ਪਰਜਾਪਤ ਪੱਪੂ ਹੈ, ਬੜੇ ਜਾਣੇ ਉਹਨਾਂ ਨੇ ਸਾਡੇ ਤੇ ਵਿਰੋਧ ਕਰਕੇ ਬਹੁਤ ਜ਼ਿਆਦਾ ਧੱਕਾ ਕਰਨ ਡਏ ਨੇ।
ਤੁਹਾਡੇ ਕੋਲ ਲਿਖਤੀ ਹੈਗਾ ਉਹਦਾ?
ਹਾਂਜੀ, ਲਿਖਤੀ ਹੈ, ਸਭ ਕੁਝ ਲਿਖਿਆ ਜਾਵੇ। ਇਹਨਾਂ ਦੇ ਸਾਈਨ ਸਾਰੇ ਹੋਏ ਆ ਕਿ 16 ਮਰਲੇ ਜਗ੍ਹਾ ਰਾਮਗੜ੍ਹੀਆ ਮਿਸਤਰੀ ਭਰਾ ਨੂੰ ਦਿੱਤੀ ਗਈ ਆ। ਉਹ ਅਸੀਂ ਜਗ੍ਹਾ ਸਾਰੀ ਵਲ ਕੇ ਉਹਦੇ ਉੱਤੇ ਉੱਪਰ ਗੇਟ ਦੇ ਉੱਪਰ ਵਿਸ਼ਵਕਰਮਾ ਰਾਮਗੜ੍ਹੀਆ ਵੀ ਲਿਖਿਆ ਗਿਆ। ਜੋ ਟਾਈਮ ਦੇ ਨਾਲ ਹੁਣ ਅਸੀਂ ਉਹ ਜਗ੍ਹਾ ਖਾਲੀ ਕਰਾਉਣਾ ਚਾਹੁੰਦੇ ਹਾਂ ਤੇ ਖਾਲੀ ਕਰਨ ਵਾਸਤੇ ਸਾਡੇ ਤੇ ਵੀ ਜ਼ੋਰ ਲਾਏ ਜਾਂਦੇ ਆ। ਅਸੀਂ ਆਪਣੇ ਸਾਹਿਬ ਐਸਐਸਓ ਕਾਦੀਆਂ ਨੂੰ ਬੇਨਤੀ ਕੀਤੀ ਸੀ, ਉਹ ਐਸਓ ਸਾਹਿਬ ਸਾਡੇ ਕੋਲ ਆਏ ਸੀ, ਉਹਨਾਂ ਨੇ ਬੜਾ ਸਮਝਾਇਆ ਵੀ ਜੋਧਵੀਰ ਸਰਪੰਚ ਸਾਹਿਬ ਨੂੰ ਵੀ ਇੱਦਾਂ ਨਾ ਕਰੋ, ਇਹ ਸਾਰਾ ਕੁਝ ਲਿਖਿਆ ਵਾ, ਹੁਣ ਤੁਹਾਡੇ ਵੀ ਸਾਈਨ ਹੋਏ ਆ, ਤੇ ਜਿਹੜਾ ਜਿੱਦਾਂ ਤੁਸੀਂ ਕਰਦੇ ਜੇ, ਇੱਦਾਂ ਨਹੀਂ ਚਾਹੀਦਾ। ਇਹਦੇ ਵਿੱਚ ਮਤੇ ਵੀ ਪਏ ਆ, ਸਾਰੀ ਵਲਗਣ ਕਰਕੇ ਕਮਰੇ ਬਣੇ ਆ ਤੇ ਸਾਨੂੰ ਉਹ ਇੱਕ ਹਾਲ ਬਣਨ ਵਾਸਤੇ ਅਸੀਂ ਸਾਰੀ ਬਰਾਦਰੀ ਨੂੰ ਸਲਾਹ ਕੀਤੀ ਵੀ ਆਪਣਾ ਇੱਕ ਹਾਲ ਬਣਾਈਏ ਕੋਈ ਲੰਗਰ ਪਾਣੀ ਵਾਸਤੇ। ਹੁਣ ਇਹਨਾਂ ਨੇ ਇਹ ਕੀਤਾ ਵੀ ਸਾਨੂੰ ਵੀ ਧੱਕੇਸ਼ਾਹੀ ਕਰਕੇ ਤੇ ਸਾਡਾ ਉਹ ਬਹੁਤ ਸਾਡੇ ਤੇ ਵੀ ਕੇਸ ਕਰੀ ਜਾਂਦੇ ਆ ਵੀ ਕੋਰਟ ਮੈਰਿਜ ਤੁਹਾਡਾ ਕੇਸ ਕਰਤਾ, ਉਹ ਕਰਤਾ। ਜੋ ਅੱਜ ਵੀ ਅਸੀਂ ਸਾਰੇ ਇਕੱਠੇ ਵੀਰ ਭਰਾ ਹੋਏ ਸੀ ਤੇ ਇਹਨਾਂ ਨੇ ਸਾਡੇ ਤੇ ਕੋਈ ਸਾਡੀ ਸੁਣੀ ਨਹੀਂ ਆ।
ਕੀ ਮੰਗ ਹੈ?
ਸਾਡੀ ਇਹੋ ਮੰਗ ਆ ਵੀ ਸਾਡਾ ਵਿਸ਼ਵਕਰਮਾ ਜਿਹੜਾ ਜਿੱਦਾਂ ਅੱਗੇ ਲੰਗਰ ਚੱਲ ਰਹੇ ਸੀ, ਅਸੀਂ ਫੇਰ ਲੰਗਰ ਲਾਉਣਾ ਚਾਹੁੰਦੇ ਹਾਂ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਸਾਡੇ ਨਾਲ ਸਾਥ ਦਿਓ। ਇਹ ਜਿਹੜਾ ਪਿਛਲਾ ਟਾਈਮ ਲੰਘ ਗਿਆ, ਹੁਣ ਵੀ ਅੱਗੇ ਵਾਂਗੂ ਫੇਰ ਟਾਈਮ ਨਿਭਾਈਏ ਤੇ ਆਪਣਾ ਪ੍ਰੋਗਰਾਮ ਫੇਰ ਇੱਦਾਂ ਜਾਰੀ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ।